ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ ਜੀ। ਇਲਾਕੇ ਦਾ ਇਤਿਹਾਸਕ ਸਥਾਨ ਬਾਬਾ ਮੱਠ। ਦਿਨ ਸੋਮਵਾਰ 14 ਜੁਲਾਈ ਸਵੇਰ ਸਮਾਧੀ ਸਥਲ ਬਾਬਾ ਮੱਠ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਸ ਸਥਾਨ ਨੂੰ ਇਲਾਕੇ ਦੀ ਸੁਪਰੀਮ ਕੋਰਟ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਸੱਚ ਅਤੇ ਝੂਠ ਦਾ ਨਿਤਾਰਾ ਮਿੰਟਾਂ ਸਕਿੰਟਾਂ ਵਿੱਚ ਹੋ ਜਾਂਦਾ ਹੈ। ਤਾਂ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਵਾ ਰਹੇ ਹਾਂ, ਨਿਹਾਲ ਹੋ ਜਾਓਗੇ। ਇਸ ਸਥਾਨ ਤੋਂ ਜੋ ਵੀ ਮੰਗੋਗੇ, ਬਾਬਾ ਜੀ ਤੁਹਾਡੀਆਂ ਝੋਲੀਆਂ ਭਰ ਦੇਣਗੇ। ਪਰ ਇਸ ਸਥਾਨ ਤੇ ਆ ਕੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਲਈ ਅਰਦਾਸ ਕਰੋ। ਮੈਂ ਤੁਹਾਡਾ ਵਿਜੇ ਸ਼ਰਮਾ, ਵੀਡੀਓ ਸ਼ੇਅਰ ਕਰੋ। ਜੈ ਬਾਬਾ ਮੱਠ ਦੀ।